22 ਜਨਵਰੀ ਨੂੰ ਰਾਮ ਮੰਦਿਰ ਦੇ ਪਵਿੱਤਰ ਪ੍ਰਾਣ ਪ੍ਰਤਿਸ਼ਠਾ ਮੌਕੇ ਦੇਸ਼ ਅਤੇ ਦੁਨੀਆ ਭਰ ਤੋਂ ਰਾਮਲੱਲਾ ਲਈ ਕੀਮਤੀ ਤੋਹਫੇ ਆਏ। ਰਾਮਲੱਲਾ ਲਈ ਇਹ ਵਿਸ਼ੇਸ਼ ਤੋਹਫੇ ਆਉਣ ਦਾ ਸਿਲਸਿਲਾ ਅਜੇ ਵੀ ਜਾਰੀ ਹੈ। ਇੱਥੇ ਆਉਣ ਵਾਲੇ ਸ਼ਰਧਾਲੂ ਰਾਮਲੱਲਾ ਪ੍ਰਤੀ ਪਿਆਰ ਦੇ ਪ੍ਰਭਾਵ ਹੇਠ ਆਪਣੇ ਗਹਿਣੇ ਉਤਾਰ ਕੇ ਦਾਨ ਕਰ ਰਹੇ ਨੇ। ਰਾਮਲੱਲਾ ਲਈ ਇੱਕ ਵਾਰ ਫਿਰ ਅਜਿਹਾ ਖਾਸ ਤੋਹਫਾ ਆ ਰਿਹਾ ਹੈ। ਇਹ ਤੋਹਫਾ ਤਾਮਿਲਨਾਡੂ ਦੇ ਸ਼ਰਧਾਲੂਆਂ ਵੱਲੋਂ ਭੇਜਿਆ ਜਾ ਰਿਹਾ ਹੈ। ਤਾਮਿਲਨਾਡੂ ਤੋਂ ਰਾਮਲੱਲਾ ਨੂੰ ਤੋਹਫੇ ਵਜੋਂ ਚਾਂਦੀ ਦਾ ਧਨੁਸ਼ ਅਤੇ ਤੀਰ ਭੇਜਿਆ ਜਾ ਰਿਹਾ ਹੈ। ਇਹ ਤੀਰ ਕਮਾਨ 13 ਕਿਲੋ ਚਾਂਦੀ ਦਾ ਬਣਿਆ ਹੈ ਅਤੇ ਬਹੁਤ ਹੀ ਸੁੰਦਰ ਹੈ। ਇਸ ਕਮਾਨ ਅਤੇ ਤੀਰ ਦੀ ਅਯੋਧਿਆ ਭੇਜਣ ਤੋਂ ਪਹਿਲਾਂ ਤਾਮਿਲਨਾਡੂ ਦੇ ਕਾਂਚੀਪੁਰਮ ਵਿੱਚ ਧਨੁਸ਼ ਤੀਰ ਦੀ ਵਿਸ਼ੇਸ਼ ਪੂਜਾ ਕੀਤੀ ਗਈ ਸੀ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਰਾਮ ਮੰਦਰ ਨੂੰ ਸ਼ਰਧਾਲੂਆਂ ਵੱਲੋਂ ਦਾਨ ਕੀਤਾ ਜਾ ਰਿਹਾ ਇਹ ਕਮਾਨ ਅਤੇ ਤੀਰ ਬਹੁਤ ਸੁੰਦਰ ਹੈ। ਕੜਾਕੇ ਦੀ ਗਰਮੀ ਦੇ ਬਾਵਜੂਦ ਰਾਮਲੱਲਾ ਦੇ ਦਰਸ਼ਨਾਂ ਲਈ ਅਯੋਧਿਆ ਆਉਣ ਵਾਲੇ ਸ਼ਰਧਾਲੂਆਂ ਦੀ ਗਿਣਤੀ ਵਿੱਚ ਕੋਈ ਕਮੀ ਨਹੀਂ ਆਈ ਹੈ। ਇਸ ਤੋਂ ਇਲਾਵਾ ਲੋਕ ਆਪਣੇ ਈਸ਼ਟ ਰਾਮਲੱਲਾ ਲਈ ਕਈ ਕੀਮਤੀ ਤੋਹਫੇ ਵੀ ਲੈ ਕੇ ਆ ਰਹੇ ਨੇ। ਹੁਣ ਤੱਕ ਰਾਮਲੱਲਾ ਨੂੰ ਮਿਲੇ ਤੋਹਫਿਆਂ ਵਿੱਚ ਸੋਨੇ ਦਾ ਧਨੁਸ਼ ਅਤੇ ਤੀਰ, ਤਾਜ, ਸੋਨੇ ਅਤੇ ਚਾਂਦੀ ਦਾ ਖੜਾਊ, ਕਈ ਟਨ ਭਾਰ ਦੀਆਂ ਘੰਟੀਆਂ, ਰੇਸ਼ਮੀ ਕੱਪੜੇ, ਚੰਦਰਹਾਰ, ਕੀਮਤੀ ਗਹਿਣੇ ਆਦਿ ਸ਼ਾਮਲ ਨੇ। ਤੁਹਾਨੂੰ ਦੱਸ ਦਈਏ ਕਿ 22 ਜਨਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 500 ਸਾਲ ਦੇ ਸੰਘਰਸ਼ ਤੋਂ ਬਾਅਦ ਅਯੋਧਿਆ ਵਿੱਚ ਬਣੇ ਰਾਮ ਮੰਦਿਰ ਦਾ ਉਦਘਾਟਨ ਕੀਤਾ ਸੀ।